ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਾਬਾ ਮਹਿਤਾ ਕਾਲੂ ਜੀ ਨੇ 100 ਜਨਮ ਭਗਤੀ ਕੀਤੀ ਸੀ ਕਿ ਅਕਾਲ ਪੁਰਖ ਵਾਹਿਗੁਰੂ ਜੀ ਮੇਰੇ ਘਰ ਪੁੱਤਰ ਬਣ ਕੇ ਆਓ, ਮੈਂ ਤੁਹਾਨੂੰ ਗੋਦੀ ਚੁੱਕਾਂ, ਪਿਆਰ ਕਰਾਂ, ਕਿਉਂਕਿ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਪਿਆਰ ਪੁੱਤਰ ਨਾਲ ਹੁੰਦਾ ਹੈ। ਪੁੱਤਰ ਤੋਂ ਵੱਧ ਕੇ ਕੋਈ ਚੀਜ਼ ਪਿਆਰੀ ਨਹੀਂ ਹੁੰਦੀ ਤੇ ਮੈਂ ਤੁਹਾਨੂੰ ਪਿਆਰ ਕਰਨਾ ਚਾਹੁੰਦਾ ਹਾਂ ਪੁੱਤਰ ਬਣਾ ਕੇ। ਅਕਾਲ ਪੁਰਖ ਨੇ ਆਕਾਸ਼ਬਾਣੀ ਵਿੱਚ ਕਿਹਾ ਸੀ ਕਿ ਹੁਣ ਤੇਰਾ ਅਗਲਾ ਜਨਮ ਹੋਵੇਗਾ, ਉਦੋਂ ਤੇਰੇ ਘਰ ਅਸੀਂ ਪੁੱਤਰ ਬਣ ਕੇ ਆਵਾਂਗੇ, ਪਰ ਤੂੰ ਸਾਨੂੰ ਪਛਾਣ ਨਹੀਂ ਸਕੇਗਾ। ਗੁਰੂ ਪਿਆਰਿਓ, ਉਹੀ ਗੱਲ ਹੋਈ, ਜੇ ਪਛਾਣ ਲੈਂਦਾ ਤਾਂ ਪੁੱਤਰਾਂ ਵਾਲਾ ਪਿਆਰ ਨਹੀਂ ਸੀ ਕਰਨਾ। ਪੁੱਤਰ ਬਣ ਕੇ ਮਹਾਰਾਜ ਆਏ, ਵਿਹੜੇ ਵਿੱਚ ਖੇਡੇ, ਭਾਗ ਲਾਏ। ਜਦੋਂ ਬਾਬੇ ਕਾਲੂ ਜੀ ਦਾ ਮਹੀਨਾ ਕੁ ਬਾਕੀ ਰਹਿ ਗਿਆ, ਜੀਵਨ ਵ੍ਰਿੱਧ ਅਵਸਥਾ ਹੋ ਗਈ 90 ਸਾਲ ਦੇ ਨੇੜੇ, ਤਾਂ ਮਹਾਰਾਜ ਜੀ ਦੀ ਉਮਰ ਵੀ 55 ਸਾਲ ਤੋਂ ਉੱਤੇ ਹੋ ਗਈ ਸੀ। ਚੌਥੀ ਉਦਾਸੀ ਕਰਕੇ ਪਿੰਡ ਆਏ, ਉਦੋਂ ਬਾਬੇ ਕਾਲੂ ਜੀ ਨੂੰ ਦਰਸ਼ਨ ਕਰਾਏ ਕਿ ਅਸੀਂ ਕੌਣ ਹਾਂ, ਉਸ ਤੋਂ ਪਹਿਲਾਂ ਨਹੀਂ। ਉਦੋਂ ਪਤਾ ਲੱਗਾ ਕਿ ਮੇਰੇ ਘਰ ਆਹ ਜਿਹਨੇ ਜਨਮ ਲਿਆ ਹੈ, ਇਹ ਤੇ ਪਰਮੇਸ਼ਵਰ ਹੈ ਤੇ ਮੈਂ 100 ਜਨਮ ਤੋਂ ਮੰਗਦਾ ਰਿਹਾ ਹਾਂ। ਪੰਡਤ ਹਰਦਿਆਲ ਜੀ ਜੋ ਬੜੇ ਮਹਾਂਪੁਰਖ ਸਨ, ਉਹਨਾਂ ਨੇ ਪੜ੍ਹਿਆ ਹੋਇਆ ਸੀ ਕਿ ਬੇਦੀ ਵੰਸ਼ ਵਿੱਚ ਪਰਮੇਸ਼ਰ ਦਾ ਅਵਤਾਰ ਹੋਣਾ ਹੈ ਤੇ 4500 ਸਾਲ ਪਹਿਲਾਂ ਵੇਦ ਵਿਆਸ ਜੀ ਨੇ ਵੀ ਭਵਿੱਖ ਪੁਰਾਣ ਵਿੱਚ ਲਿਖਿਆ ਸੀ ਕਿ ਜਦੋਂ ਕਲਯੁਗ 4500 ਸਾਲ ਬੀਤੇਗਾ ਤੇ ਸਾਰੇ ਪਾਸੇ ਅੰਧਕਾਰ ਅਤੇ ਪਾਪਾਂ ਦਾ ਹਨੇਰਾ ਛਾਏਗਾ, ਉਦੋਂ ਬੇਦੀ ਵੰਸ਼ ਦੇ ਵਿੱਚ ਪਰਮੇਸ਼ਵਰ ਦਾ ਨਾਨਕ ਨਾਮ ਕਰਕੇ ਅਵਤਾਰ ਹੋਏਗਾ। ਜਦੋਂ ਮਹਾਰਾਜ ਦਾ ਜਨਮ ਹੋਇਆ ਤਾਂ ਪੰਡਤ ਹਰਦਿਆਲ ਜੀ ਨੂੰ ਸੱਦਿਆ ਗਿਆ। ਉਹ ਬੜੇ ਸਹੀ ਮਾਇਨੇ ਵਿੱਚ ਜੋਤਿਸ਼ ਵਿੱਦਿਆ ਦੇ ਆਚਾਰੀਏ ਸਨ। ਵਿਰਲੇ ਹੁੰਦੇ ਹਨ ਜਿਹੜੇ ਰੱਬ ਨਾਲ ਜੁੜੇ ਹੁੰਦੇ ਹਨ, ਉਹਨਾਂ ਨੂੰ ਇਹ ਵਿੱਦਿਆ ਦਾ ਸਹੀ ਗਿਆਨ ਹੁੰਦਾ ਹੈ। ਪੰਡਤ ਹਰਦਿਆਲ ਨੂੰ ਸਹੀ ਗਿਆਨ ਸੀ। ਉਹਨੇ ਸ੍ਰੀ guru nanak dev ji ਦੀ ਜਨਮ ਪੱਤਰੀ ਜੋ ਬਣਾਈ ਹੈ, ਉਸ ਜਨਮ ਪੱਤਰੀ ਵਿੱਚ ਉਸ ਨੇ ਆਉਣ ਵਾਲਾ ਸਾਰਾ ਸਮਾਂ ਦੱਸਿਆ।
ਜਿੰਨੇ ਅਵਤਾਰਾਂ ਦੇ ਲੱਛਣ ਹੁੰਦੇ ਹਨ ਉਹ ਸਾਰੇ ਦੱਸੇ ਉਹਦੇ ਵਿੱਚ ਕਿ ਇਹ ਪੂਰਨ ਤੌਰ ਤੇ ਮਹਾਂਪੁਰਖ ਅਵਤਾਰੀ ਹੀ ਆ ਗਏ ਹਨ। ਬਾਰ-ਬਾਰ ਪੰਡਤ ਜੀ ਸਤਿਗੁਰਾਂ ਦਾ ਮੁਖ ਵੇਖਦੇ ਸਨ ਤੇ ਮੱਥਾ ਟੇਕਦੇ ਸਨ, ਨਮਸਕਾਰ ਕਰਦੇ। 90 ਸਾਲ ਦਾ ਉਹ ਬਜ਼ੁਰਗ ਪੰਡਤ ਜੰਮਦੇ ਬੱਚੇ ਨੂੰ ਨਮਸਕਾਰ ਕਰ ਰਿਹਾ ਸੀ ਤੇ ਬਾਬਾ ਕਾਲੂ ਹੈਰਾਨ ਹੋ ਰਹੇ ਸਨ ਕਿ ਪੰਡਤ ਜੀ, ਮੇਰੇ ਬੱਚੇ ਨੂੰ ਬਾਰ-ਬਾਰ ਨਮਸਕਾਰ ਕਿਉਂ ਕਰਦੇ ਹੋ? ਕਹਿੰਦੇ ਹਨ, ਕਾਲੂ ਜੀ, ਇਹ ਤੁਹਾਡਾ ਬੱਚਾ ਕੋਈ ਆਮ ਬੱਚਾ ਨਹੀਂ ਹੈ, ਇਹ ਸਾਧਾਰਨ ਬੱਚਾ ਨਹੀਂ ਹੈ, ਇਹ ਕੁਝ ਦੈਵੀ ਸ਼ਕਤੀ ਸੰਸਾਰ ਦੇ ਭਲੇ ਲਈ ਆਈ ਹੈ। ਪੰਡਤ ਨੇ ਜਨਮ ਪੱਤਰੀ ਬਣਾਈ, ਨਾਨਕ ਨਾਮ ਰੱਖਿਆ ਤੇ ਨਾਨਕ ਦੇ ਅਰਥ ਵੀ ਪੁੱਛੇ ਸਨ ਬਾਬੇ ਕਾਲੂ ਜੀ ਨੇ ਕਿ ਨਾਨਕ ਦਾ ਕੀ ਮਤਲਬ ਹੈ, ਤੁਸੀਂ ਮੇਰੇ ਬੱਚੇ ਦਾ ਨਾਂ ਨਾਨਕ ਨਾਮ ਰੱਖਿਆ। ਪੰਡਤ ਨੇ ਅਰਥ ਕੀਤੇ ਸੀ, ਨਾ ਅਨਕ, ਅਨਕ ਮਾਨੇ ਅਨੇਕ, ਬਹੁਤ ਸਾਰੇ, ਜ਼ਿਆਦਾ, ਤੇ ਨਾ ਅਨਕ ਦਾ ਮਤਲਬ ਹੈ ਜੋ ਬਹੁਤਾ ਨਾ ਹੋਵੇ, ਸਿਰਫ ਇੱਕ, ਇੱਕੋ ਹੀ ਹੋਵੇ। ਨਾਨਕ ਦਾ ਮਤਲਬ ਇੱਕ ਹੈ। ਗੁਰੂ ਪਿਆਰਿਓ, ਦੂਸਰਾ ਅਰਥ ਹੈ ਨਾ ਅੱਕ। ਅੱਕ ਪੰਜਾਬੀ ਵਿੱਚ ਦੁੱਖ ਨੂੰ ਕਹਿੰਦੇ ਹਾਂ। ਨਾ ਅੱਕ, ਜਿਸ ਦਾ ਨਾਂ ਲੈਣ ਨਾਲ ਅੱਕ ਖਤਮ ਹੋ ਜਾਂਦੀ ਹੈ, ਦੁੱਖ ਖਤਮ ਹੋ ਜਾਂਦਾ ਹੈ। ਇਸ ਦਾ ਮਤਲਬ ਹੈ ਨਾਨਕ ਇੱਕ ਹੈ, ਹੋਰ ਨਹੀਂ ਹੋ ਸਕਦਾ, ਉਹਦੀ ਕੋਈ ਰੀਸ ਨਹੀਂ ਕਰ ਸਕਦਾ। ਜਿਹਦਾ ਨਾਮ ਲੈਣ ਨਾਲ ਦੁੱਖ ਮਿਟ ਜਾਂਦੇ ਹਨ, ਨਾ ਅੱਕ, ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਧੰਨ ਗੁਰੂ ਨਾਨਕ ਕਹਿਣ ਦੇ ਨਾਲ ਹੀ ਸਾਰੇ ਦੁੱਖ ਮਿਟ ਜਾਂਦੇ ਹਨ। ਮਾਤਾ ਪਿਤਾ ਨੂੰ ਵੀ ਸਮਝਾ ਦਿੱਤਾ, ਬਾਬੇ ਕਾਲੂ ਜੀ ਨੂੰ ਸਮਝਾ ਦਿੱਤਾ ਪੰਡਤ ਹਰਦਿਆਲ ਨੇ। ਪੰਡਤ ਜੀ ਕਹਿਣ ਲੱਗੇ, ਪਟਵਾਰੀ ਜੀ, ਇਸ ਬੱਚੇ ਨੂੰ ਬੱਚਾ ਸਮਝ ਕੇ ਬੇਅਦਬੀ ਨਾ ਕਰਿਆ ਕਿਤੇ, ਪੁੱਤਰ ਸਮਝ ਕੇ ਕਿਤੇ ਨਿਰਾਦਰ ਨਾ ਕਰਿਆ ਕਦੇ, ਅਦਬ ਰੱਖਿਆ ਜੇ। ਇਹ ਕੋਈ ਪੂਰਨ ਪੁਰਖ ਮਹਾਪੁਰਖ ਅਵਤਾਰੀ ਤੁਹਾਡੇ ਘਰ ਆਇਆ ਹੈ। ਇੱਦਾਂ ਦੇ ਬੱਚੇ ਆਮ ਨਹੀਂ ਪੈਦਾ ਹੁੰਦੇ। ਇਹ ਨਿਹਕਲੰਕ ਪਰਮੇਸ਼ਰ, ਇਹ ਅਕਾਲ ਪੁਰਖ ਆਪ ਹੀ ਸਮਝੋ ਆ ਗਿਆ ਹੈ। ਇਹਦਾ ਪ੍ਰਤਾਪ ਸਾਰੇ ਸੰਸਾਰ ਤੇ ਛਾਣਾ ਹੈ, ਇਹਦਾ ਸਾਰੀ ਦੁਨੀਆ ਨੇ ਨਾਮ ਜਪਣਾ ਹੈ। ਪੰਡਤ ਜੀ ਨੇ ਬੜੀ ਸਿਆਣਪ ਨਾਲ ਜੋਤਿਸ਼ ਵਿਧਾ ਦੇ ਅੰਦਾਜ਼ੇ ਨਾਲ ਨੰਨਾ ਅੱਖਰ ਕੱਢਿਆ, ਕਿਉਂਕਿ ਇਸ ਕਲਯੁਗ ਵਿੱਚ ਨਿਹਕਲੰਕ ਪਰਮੇਸ਼ਵਰ ਦਾ ਅਵਤਾਰ ਹੋਣਾ ਹੈ ਤੇ ਇਹ ਨਾਨਕ ਅੱਖਰ ਨੰਨੇ ਤੋਂ ਲਿਆ ਹੈ। ਜਿਹੜਾ ਆ ਕੇ ਇਹਦੇ ਦਰਸ਼ਨ ਕਰੇਗਾ, ਉਹ ਪ੍ਰਸੰਨ ਹੋ ਜਾਏਗਾ, ਦਰਸ਼ਨ ਕਰਕੇ ਮੋਹਿਆ ਜਾਏਗਾ। ਇੱਕ ਵਾਰੀ ਨਾਨਕ ਨੂੰ ਵੇਖੇਗਾ, ਵੇਖਦਾ ਹੀ ਰਹਿ ਜਾਏਗਾ। ਜਿਹੜਾ ਨਾਨਕ ਦੇ ਬਚਨ ਸੁਣੇਗਾ, ਉਹ ਸੁਣਦਾ ਹੀ ਰਹਿ ਜਾਏਗਾ। ਕਹਿੰਦੇ ਉਹ ਪੰਡਤ ਹਰਦਿਆਲ ਬ੍ਰਿਧ ਹੋ ਚੁੱਕਿਆ ਸੀ ਤੇ ਉਹਨੂੰ ਇੰਜ ਲੱਗਦਾ ਸੀ ਕਿ ਮੈਂ ਛੇਤੀ ਮਰ ਜਾਣਾ ਹੈ ਤੇ ਜਦੋਂ ਇਸ ਬੱਚੇ ਨੇ ਵੱਡਾ ਹੋਣਾ ਹੈ, ਉਦੋਂ ਮੈਂ ਹੋਣਾ ਨਹੀਂ। ਉਹਨੇ ਫਿਰ ਅਕਾਲ ਪੁਰਖ ਨੂੰ ਬੇਨਤੀ ਕੀਤੀ, ਹੇ ਪਰਮਪਿਤਾ ਪਰਮੇਸ਼ਰ, ਜਿੰਨਾ ਚਿਰ ਇਹ ਵੱਡਾ ਨਹੀਂ ਹੁੰਦਾ, ਚੱਲਣ ਜੋਗਾ ਨਹੀਂ ਹੁੰਦਾ, ਓਨਾ ਚਿਰ ਮੇਰਾ ਸਰੀਰ ਰੱਖ ਲੈਣਾ। ਉਹਨੇ ਅਰਦਾਸ ਕੀਤੀ ਤੇ ਜਦੋਂ ਮਹਾਰਾਜ ਹੋਏ 11 ਸਾਲ ਦੇ, ਤੇ ਜਨੇਊ ਸੰਸਕਾਰ ਹਿੰਦੂ ਧਰਮ ਦੇ ਵਿੱਚ ਹੁੰਦਾ ਹੈ ਖੱਤਰੀਆਂ ਦੀ ਕੁਲ ਦੇ ਮੁਤਾਬਿਕ 11ਵੇਂ ਸਾਲ ਵਿੱਚ ਗੁਰੂ ਜੀ ਨੂੰ ਜਨੇਊ ਪਾਉਣ ਵਾਸਤੇ ਸਾਰਾ ਸਮਾਜ ਇਕੱਠਾ ਕੀਤਾ ਗਿਆ ਤੇ ਪੰਡਤ ਹਰਦਿਆਲ ਜੀ ਆਏ। ਉਹਨਾਂ ਦੀ ਅਰਦਾਸ ਸੀ ਕਿ ਮੈਂ ਇਹਨਾਂ ਤੋਂ ਉਪਦੇਸ਼ ਲੈਣਾ ਹੈ। ਜਦੋਂ ਪੰਡਤ ਹਰਦਿਆਲ ਜੀ ਮਹਾਰਾਜ ਦੇ ਗਲ ਜਨੇਊ ਪਾਉਣ ਲੱਗੇ ਤਾਂ ਮਹਾਰਾਜ ਨੇ ਉਸ ਵੇਲੇ ਇਨਕਾਰ ਕਰ ਦਿੱਤਾ। ਕਹਿਣ ਲੱਗੇ, ਠਹਿਰੋ, ਮੇਰੇ ਗਲ ਕਿਹੜਾ ਜਨੇਊ ਪਾਉਣ ਲੱਗੇ ਹੋ? ਉਹ ਕਹਿੰਦੇ, ਕਿੱਦਾਂ ਦਾ ਪਾਈਏ? ਮਹਾਰਾਜ ਕਹਿੰਦੇ, ਏਦਾਂ ਦਾ ਪਾਓ। ਦਇਆ ਕਪਾਹ ਸੰਤੋਖ ਸੁਤ ਜਦ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾ ਪਾਂਡੇ ਘਤ, ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਗੁਰੂ ਪਿਆਰਿਓ, ਇਹ ਸੁਣ ਕੇ ਪੰਡਤ ਹਰਦਿਆਲ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ ਤੇ ਕਿਹਾ, ਮਹਾਰਾਜ, ਮੈਂ ਬਸ ਇਹੀ ਉਡੀਕਦਾ ਸੀ ਕਿ ਤੁਹਾਡੀ ਰਸਨਾ ਤੋਂ ਉਪਦੇਸ਼ ਸੁਣ ਲਵਾਂ। ਮੇਰੀ ਜੀਵਨ ਯਾਤਰਾ ਪੂਰੀ ਹੋ ਗਈ ਹੈ। ਜਿਸ ਕੰਮ ਲਈ ਮੈਂ ਇਸ ਸੰਸਾਰ ਤੇ ਆਇਆ ਸੀ, ਮੇਰਾ ਕੰਮ ਹੋ ਗਿਆ ਹੈ। ਗੁਰੂ ਪਿਆਰਿਓ, ਉਹ ਪੰਡਤ ਜੀ ਥੋੜੇ ਦਿਨਾਂ ਵਿੱਚ ਹੀ ਸੱਚਖੰਡ ਗਮਨ ਕਰ ਗਏ। ਉਹ ਪੰਡਤ ਗੁਰੂ ਸਾਹਿਬ ਜੀ ਨੂੰ ਦੇਖਣ ਲਈ ਘਰ ਵਿੱਚ ਕਈ ਵਾਰ ਆਇਆ ਕਰਦਾ ਸੀ ਰੋਜ਼। ਕਹਿੰਦੇ ਹਨ ਉਹ ਰੱਜਦਾ ਨਹੀਂ ਸੀ ਮਹਾਰਾਜ ਦੇ ਦਰਸ਼ਨ ਕਰਕੇ। ਉਹਨਾਂ ਨੂੰ ਮਹਾਰਾਜ ਨਾਲ ਇੰਨਾ ਪ੍ਰੇਮ ਸੀ। ਲੋਕ ਗੱਲਾਂ ਕਰਨ ਲੱਗ ਪਏ। ਗੁਰੂ ਨਾਨਕ ਨੂੰ ਵੇਖ ਕੇ ਕੋਈ ਕਹਿੰਦਾ ਸੀ ਕੋਈ ਸਿੱਧ ਪੁਰਸ਼ ਹੋਇਆ ਹੈ, ਤੇ ਕੋਈ ਕਹਿੰਦਾ ਸੀ ਇਹ ਅਵਤਾਰ ਹੀ ਆਇਆ ਹੈ, ਤੇ ਕੋਈ ਕਹਿੰਦੇ ਇਹ ਰਾਜਾ ਬਾਦਸ਼ਾਹ ਚੱਕਰਵਰਤੀ ਛਤਰਪਤੀ ਰਾਜਾ ਹੋਇਆ ਹੈ, ਜਿਹੜੇ ਇਹਦੇ ਲੱਛਣ ਦੱਸਦੇ ਹਨ। ਜਿਹੜੇ ਧਨਵਾਨ ਪੈਸੇ ਵਾਲੇ ਸੀ, ਉਹਨਾਂ ਦਾ ਜੀ ਕਰਦਾ ਸੀ ਸਾਰਾ ਪੈਸਾ ਚੁੱਕ ਕੇ ਨਾਨਕ ਨੂੰ ਹੀ ਦੇ ਦਈਏ, ਸਾਰਾ ਭੇਟਾ ਕਰ ਦਈਏ ਜੋ ਕੁਝ ਸਾਡੇ ਕੋਲ ਹੈ। ਗੁਰੂ ਪਿਆਰਿਓ, ਬਾਬੇ ਰਾਏ ਬੁਲਾਰ ਨੇ 750 ਮੁਰੱਬਾ ਜ਼ਮੀਨ ਗੁਰੂ ਨਾਨਕ ਜੀ ਦੇ ਨਾਮ ਕਰਵਾਈ ਸੀ। ਅਜੇ ਮਹਾਰਾਜ ਦੀ ਉਮਰ ਛੋਟੀ ਸੀ, ਉਦੋਂ ਹੀ ਉਹਨੇ ਭੇਟਾ ਕਰ ਦਿੱਤੀ ਸੀ। ਧਨਵਾਨ ਕਹਿੰਦੇ ਸਨ ਸਾਰਾ ਧਨ ਹੀ ਇਹਦੇ ਤੇ ਲੁਟਾ ਦਈਏ, ਤੇ ਗਰੀਬ ਕਹਿੰਦੇ ਸਨ ਇਹਨਾਂ ਦੀ ਸੇਵਾ ਕਰੀਏ, ਸਾਨੂੰ ਧਨ ਮਿਲ ਜਾਏਗਾ, ਇਹਦੇ ਤੋਂ ਸਾਡਾ ਘਰ ਭਰੇਗਾ। ਅਮੀਰ ਕਹਿੰਦੇ ਸੀ ਇਹਦੇ ਤੇ ਧਨ ਲੁਟਾ ਦਈਏ। ਕੈਸੀ ਹਸਤੀ ਸੀ guru nanak dev ji ਮਹਾਰਾਜ। ਕਈ ਕਹਿੰਦੇ ਸਨ ਇਹਦੀ ਸੇਵਾ ਕਰਕੇ ਇਹਨੂੰ ਖੁਸ਼ ਕਰ ਲਈਏ, ਇਹ ਸਾਡੇ ਤੇ ਪ੍ਰਸੰਨ ਹੋ ਜਾਵੇ, ਤੇ ਸੁਖਣਾ ਸੁਖਦੇ ਸਨ ਇਹਦੇ ਦਰਸ਼ਨ ਹੋ ਗਏ ਨਾ, ਸਾਡਾ ਕੰਮ ਬਣ ਜਾਏਗਾ। ਘਰੋਂ ਨਿਕਲਦੇ ਗੁਰੂ ਜੀ ਗਲੀ 'ਚ ਖੇਡਦੇ ਹੁੰਦੇ ਸਨ। ਲੋਕੀ ਦਰਸ਼ਨ ਕਰਕੇ ਤੇ ਨਮਸਕਾਰ ਕਰਕੇ ਲੰਘ ਜਾਂਦੇ ਸਨ ਤੇ ਕਹਿੰਦੇ ਅੱਜ ਇਹ ਬੱਚਾ ਸਾਨੂੰ ਮਿਲਿਆ ਹੈ ਨਾ, ਅੱਜ ਜਿੱਥੇ ਚੱਲੇ ਹਾਂ ਸਾਡਾ ਕੰਮ ਹੋ ਜਾਏਗਾ, ਸਾਡੀ ਮੁਰਾਦ ਪੂਰੀ ਹੋ ਜਾਏਗੀ। ਜਿਵੇਂ ਜਿਵੇਂ ਗੁਰੂ ਜੀ ਦੀ ਕਲਾ ਪ੍ਰਗਟ ਹੁੰਦੀ ਹੈ, ਉਵੇਂ ਉਵੇਂ ਲੋਕ ਦੇਖਣ ਆਉਂਦੇ ਸਨ ਇਸ ਬਾਲਕ ਨੂੰ। ਬਾਬਾ ਨਾਨਕ ਜੀ ਉਹਨਾਂ ਨੂੰ ਅਗਮ ਨਿਗਮ ਦੀਆਂ ਗੱਲਾਂ, ਉਹ ਗੱਲਾਂ ਜਿਹੜੀਆਂ ਇਨਸਾਨ 100 ਸਾਲ ਦੀ ਉਮਰ ਵਿੱਚ ਵੀ ਨਹੀਂ ਸਮਝ ਸਕਦਾ, 100 ਜਨਮ ਵਿੱਚ ਵੀ ਨਹੀਂ ਸਮਝ ਸਕਦਾ, ਉਹ ਗੱਲ ਛੋਟੀ ਜਿਹੀ ਉਮਰ ਵਿੱਚ ਗੁਰੂ ਜੀ ਦੱਸ ਦਿੰਦੇ ਹਨ। ਬਾਬੇ ਕਾਲੂ ਜੀ ਨੂੰ ਭੁੱਲ ਗਿਆ ਹੈ ਕਿ ਮੇਰੇ ਘਰ ਪਰਮੇਸ਼ਰ ਆਇਆ ਹੈ। ਉਹ ਪੁੱਤਰ ਹੀ ਸਮਝਦੇ ਹਨ ਤੇ ਬਾਬਾ ਜੀ ਕੋਲੋਂ ਕੰਮ ਕਰਾਉਣਾ ਚਾਹੁੰਦੇ ਹਨ ਕਿ ਪੁੱਤਰ ਨਾਨਕ, ਤੂੰ ਵੱਡਾ ਹੋ ਗਿਆ ਹੈ, ਕੋਈ ਕੰਮ ਕਰ ਲੈ। ਗੁਰੂ ਜੀ ਆਪਣੇ ਪਿਤਾ ਦੀ ਆਗਿਆ ਵੀ ਨਹੀਂ ਮੋੜਦੇ ਸਨ ਤੇ ਸਤ ਵਚਨ ਪਿਤਾ ਜੀ ਕਹਿ ਕੇ ਕੰਮ ਲੱਗ ਜਾਂਦੇ ਹਨ। ਜਿੱਧਰ ਪਿਤਾ ਜੀ ਭੇਜਦੇ ਹਨ, ਗੁਰੂ ਜੀ ਉਧਰ ਹੀ ਚਲੇ ਜਾਂਦੇ ਹਨ। ਮੂੰਹ ਤੋਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ ਹਨ ਤੇ ਗੁਰੂ ਜੀ ਦਾ ਬੋਲਾ ਸੀ ਸਤ ਕਰਤਾਰ। ਜੇ ਕਿਸੇ ਨੇ ਆ ਕੇ ਮਿਲਣਾ ਤਾਂ ਪਹਿਲਾ ਬੋਲਾ ਸੀ ਮਹਾਰਾਜ ਦਾ ਸਤ ਕਰਤਾਰ। ਕੋਈ ਆਵੇ ਉਹਨੇ ਵੀ ਮਹਾਰਾਜ ਨੂੰ ਸਤ ਕਰਤਾਰ ਕਹਿਣਾ, ਮਹਾਰਾਜ ਨੇ ਵੀ ਸਤ ਕਰਤਾਰ ਕਹਿਣਾ ਤੇ ਆਪਣੇ ਸਾਥੀ ਬੱਚਿਆਂ ਨੂੰ ਵੀ ਖੇਡਦਿਆਂ ਹੋਇਆਂ ਇਹੀ ਉਪਦੇਸ਼ ਦਿੰਦੇ ਹਨ ਕਿ ਸਤ ਕਰਤਾਰ ਜਪਿਆ ਕਰੋ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।